ਪੰਜੇ ਉਂਗਲਾਂ ਇੱਕ ਸਾਰ ਤਾਂ ਨਹੀਂ ਹੁੰਦੀਆਂ, ਪਰ ਜ਼ਿਆਦਾਤਰ ਆਪਣੇ ਦੇਸ਼ ਦੇ ਵਿੱਚ ਇਹੀ ਹੁੰਦਾ ਹੈ। ਜੇ ਕਿਸੇ ਸੈਲੀਬ੍ਰਿਟੀ ਦੇ ਜਾਂ ਕਿਸੇ ਅਮੀਰ ਬੰਦੇ ਦੇ ਇੱਕ ਖਰੋਚ ਵੀ ਆ ਜਾਵੇ ਤਾਂ ਸਾਰਾ ਮੀਡੀਆ ਉਸ ਦੇ ਆਲੇ ਦੁਆਲੇ ਹੋ ਜਾਂਦਾ ਹੈ ਤੇ ਕੱਲੇ-ਕੱਲੇ ਐਂਗਲ ਤੋਂ ਉਸ ਨੂੰ ਦਿਖਾਉਂਦਾ ਹੈ ਕਿ ਇਸ ਦਾ ਪੈਰ ਕਿਵੇਂ ਫਿਸਲਿਆ, ਇਸ ਦੇ ਵੱਜਿਆ ਕੀ, ਜ਼ਖਮ ਕਿੰਨਾ ਡੂੰਘਾ ਹੈ, ਪੱਟੀ ਕਿਸ ਨੇ ਕੀਤੀ, ਕਿਹੜੇ ਹਸਪਤਾਲ 'ਚ ਗਿਆ। ਇਹ ਸਾਰਾ ਕੁਝ ਮੀਡੀਆ ਕਵਰ ਕਰਦਾ ਹੈ, ਇੱਕ ਛੋਟੀ ਜਿਹੀ ਖਰੋਚ ਨੂੰ ਵੀ। ਪਰ ਉਸ ਦੇ ਉਲਟ ਜੇ ਕਿਸੇ ਗਰੀਬ ਬੰਦੇ ਨਾਲ ਕੋਈ ਧੱਕਾ ਹੋ ਜੇ, ਉਸ ਦੀ ਭਾਵੇਂ ਦੁਨੀਆ ਉੱਜੜ ਜਾਵੇ, ਉਸ ਦਾ ਭਾਵੇਂ ਸੰਸਾਰ ਤਬਾਹ ਹੋ ਜੇ, ਪਰ ਉਸ ਨੂੰ ਦਿਖਾਉਣ ਦੇ ਵਿੱਚ ਕਤਰਾਉਂਦਾ ਹੈ। ਕਿਉਂ? ਕਿਉਂਕਿ ਟੀ ਆਰ ਪੀ ਵੱਡੇ ਲੋਕਾਂ ਨੂੰ ਦਿਖਾਉਣ ਵਿੱਚ ਮਿਲਦੀ ਹੈ, ਸੈਲੀਬ੍ਰਿਟੀਆਂ ਨੂੰ ਦਿਖਾਉਣ ਵਿੱਚ ਮਿਲਦੀ ਹੈ। ਗਰੀਬ ਦੀ ਖਬਰ ਤਾਂ ਮਾਫ ਕਰਨਾ ਆਮ ਲੋਕ ਵੀ ਸੁਣ ਕੇ ਰਾਜੀ ਨਹੀਂ। ਮੀਡੀਆ ਦਾ ਵੀ ਇੱਥੇ ਓਨਾ ਕਸੂਰ ਨਹੀਂ ਕਹਿ ਸਕਦੇ। ਅਮੀਰ ਬੰਦਿਆਂ ਦੀਆਂ ਗੱਲਾਂ, ਅਮੀਰ ਬੰਦਿਆਂ ਦੀ ਜ਼ਿੰਦਗੀ ਦੇਖਣ ਨੂੰ ਹਰੇਕ ਬੰਦਾ ਤਿਆਰ ਰਹਿੰਦਾ ਹੈ, ਹਰੇਕ ਵੀਡੀਓ ਦੇਖਦੇ ਨੇ, ਪਰ ਗਰੀਬ ਦੇ ਨਾਲ ਜਿੱਡਾ ਮਰਜ਼ੀ ਧੱਕਾ ਹੋ ਜੇ, ਉਸ ਵੀਡੀਓ ਨੂੰ ਸ਼ੇਅਰ ਵੀ ਨਹੀਂ ਕਰਦੇ, ਉਸ ਵੀਡੀਓ ਨੂੰ ਦੇਖਣਾ ਪਸੰਦ ਵੀ ਨਹੀਂ ਕਰਦੇ। ਇਹ ਵੀ ਇੱਕ ਬਹੁਤ ਵੱਡੀ ਤਰਾਸਦੀ ਹੈ। ਤੇ ਸਾਰੇ police ਵਾਲੇ ਇੱਕ ਨਾਲ ਦੇ ਨਹੀਂ ਹੁੰਦੇ, ਪਰ ਜ਼ਿਆਦਾਤਰ police ਵੀ ਅਮੀਰਾਂ ਦੀ ਗੁਲਾਮੀ ਹੋ ਕੇ ਰਹਿ ਜਾਂਦੀ ਹੈ, ਸੈਲੀਬ੍ਰਿਟੀਆਂ ਦੀ ਗੁਲਾਮੀ ਹੋ ਕੇ ਰਹਿ ਜਾਂਦੀ ਹੈ। ਉਹ ਵੀ ਜੇ ਕਿਸੇ ਗਰੀਬ ਨਾਲ ਕੋਈ ਧੱਕਾ ਹੁੰਦਾ ਹੈ, ਕਿਸੇ ਗਰੀਬ ਨਾਲ ਕੋਈ ਘਟਨਾ ਘਟਦੀ ਹੈ, ਉਸ 'ਤੇ ਓਨਾ ਧਿਆਨ ਨਹੀਂ ਦਿੰਦੇ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ। ਇੱਕ ਖਬਰ ਬਹੁਤ ਹੀ ਮੰਦਭਾਗੀ, ਜਿਵੇਂ ਆਪਾਂ ਜਾਣਦੇ ਹਾਂ ਕਿ ਪਿਛਲਾ ਮਹੀਨਾ ਫਰਵਰੀ ਦਾ ਮਹੀਨਾ ਲੰਘ ਕੇ ਗਿਆ, ਉਨੱਤੀ ਫਰਵਰੀ, ਲੀਪ ਦਾ ਸਾਲ ਚਾਰ ਸਾਲਾਂ ਬਾਅਦ ਆਉਂਦਾ, ਪਰ ਇਹ ਉਨੱਤੀ ਫਰਵਰੀ ਨੇ ਦੋ ਗਰੀਬ ਘਰਾਂ ਦੀ ਜ਼ਿੰਦਗੀ ਉਜਾੜ ਦਿੱਤੀ, ਦੋ ਗਰੀਬ ਘਰਾਂ ਦੇ ਵਿੱਚ ਸੱਥਰ ਵਸਾ ਦਿੱਤੇ। ਸ਼ਾਇਦ ਇਹ ਖਬਰ ਤੁਸੀਂ ਨਹੀਂ ਸੁਣੀ ਹੋ, ਕਿਉਂਕਿ ਇਹ ਕਿਸੇ ਗਰੀਬ ਦੇ ਘਰੇ ਹੋਣ ਵਾਲੀ ਘਟਨਾ ਸੀ, ਇਹ ਕਿਸੇ ਗਰੀਬ ਦੇ ਨਾਲ ਧੱਕਾ ਹੋਇਆ ਸੀ। ਇਸ ਕਰਕੇ ਜ਼ਿਆਦਾਤਰ ਮੀਡੀਆ ਨੇ ਇਹ ਖਬਰ ਨਹੀਂ ਦਿਖਾਈ, ਪਰ ਬੜੀ ਮੰਦਭਾਗੀ ਖਬਰ ਹੈ। ਇਹ ਗੱਲ ਹੈ Utter Pradesh ਦੇ ਹਮੀਰਪੁਰ ਦੀ। ਦੋ ਗਰੀਬ ਪਰਿਵਾਰ ਦੀਵਾਲੀ ਮਨਾਉਣ ਤੋਂ ਬਾਅਦ ਘਾਟਮਪੁਰਾ ਇਲਾਕੇ ਦੇ ਵਿੱਚ ਜਾਂਦੇ ਨੇ, ਉੱਥੇ ਭੱਠੇ ਉੱਤੇ ਕੰਮ ਕਰਦੇ ਨੇ।
ਤੇ ਆਪਣਾ ਗੁਜ਼ਾਰਾ ਚਲਾਉਂਦੇ ਨੇ। ਤੇ ਉਹਨਾਂ ਦੋਹਾਂ ਦੇ ਇੱਕ ਪਰਿਵਾਰ ਕੋਲ ਚੌਦਾਂ ਸਾਲ ਦੀ ਕੁੜੀ ਤੇ ਦੂਸਰੇ ਪਰਿਵਾਰ ਕੋਲ ਸੋਲਾਂ ਸਾਲ ਦੀ ਕੁੜੀ ਹੁੰਦੀ ਹੈ। ਉਹ ਦੋਨੋਂ ਪਰਿਵਾਰ ਆਪਸ ਵਿੱਚ ਰਿਸ਼ਤੇਦਾਰ ਸੀ। ਮਾਂ-ਬਾਪ ਭੱਠੇ ਦੇ ਉੱਤੇ ਕੰਮ ਕਰਦੇ, ਕੁੜੀਆਂ ਘਰੇ ਕੰਮ ਕਰਦੀਆਂ, ਉਹਨਾਂ ਵਾਸਤੇ ਖਾਣਾ ਬਣਾਉਂਦੀਆਂ। ਇੱਕ ਦਿਨ ਉਸ ਭੱਠੇ ਦਾ ਠੇਕੇਦਾਰ ਉਹਨਾਂ ਦੇ ਘਰਾਂ ਵੱਲ ਆਉਂਦਾ ਹੈ ਤੇ ਉਸ ਦੀ ਨਿਗਾਹ ਉਹਨਾਂ ਕੁੜੀਆਂ ਤੇ ਪੈਂਦੀ ਹੈ। ਉਸ ਦੇ ਨਾਲ ਦੋ ਤਿੰਨ ਮੁੰਡੇ ਹੋਰ ਹੁੰਦੇ ਨੇ ਤੇ ਫਿਰ ਉਹਨਾਂ ਦੀ ਨੀਅਤ ਵਿਗੜ ਜਾਂਦੀ ਹੈ। ਉਹ ਉਹਨਾਂ ਕੁੜੀਆਂ ਨੂੰ ਭੱਠੇ ਵੱਲ ਲੈ ਜਾਂਦੇ ਨੇ, ਕਿਉਂਕਿ ਕੁੜੀਆਂ ਉਹਨਾਂ ਨੂੰ ਜਾਣਦੀਆਂ ਸੀ, ਉਹ ਵੀ ਕੁੜੀਆਂ ਨੂੰ ਜਾਣਦੇ ਸੀ। ਭੱਠੇ ਉੱਤੇ ਲਿਜਾ ਕੇ ਉਹਨਾਂ ਦੇ ਨਾਲ ਧੱਕਾ ਕਰਨ ਲੱਗਦੇ ਨੇ ਤੇ ਉਹ ਵਿਰੋਧ ਕਰਦੀਆਂ। ਜਦੋਂ ਵਿਰੋਧ ਕਰਦੀਆਂ ਤਾਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਫਿਰ ਉਹਨਾਂ ਨੂੰ ਸ਼ਰਾਬ ਪਿਆਈ ਜਾਂਦੀ ਹੈ। ਸ਼ਰਾਬ ਪਿਆਉਣ ਤੋਂ ਬਾਅਦ ਤਿੰਨ ਜਾਣੇ ਉਹਨਾਂ ਦੇ ਨਾਲ ਬਲਾਤਕਾਰ ਕਰਦੇ ਆ। ਇੱਥੇ ਹੀ ਗੱਲ ਨਹੀਂ ਰੁਕੀ, ਫਿਰ ਉਹਨਾਂ ਦੀ ਵੀਡੀਓ ਵੀ ਬਣਾਈ ਜਾਂਦੀ ਹੈ। ਤੇ ਇਹ ਦਰਿੰਦਗੀ ਕਰਨ ਤੋਂ ਬਾਅਦ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਜੇ ਤੁਸੀਂ ਇਹ ਗੱਲ ਕਿਸੇ ਨੂੰ ਦੱਸੀ ਹੈ ਤਾਂ ਤੁਹਾਡੀ ਇਹ ਵੀਡੀਓ ਵਾਇਰਲ ਕਰ ਦਿੱਤੀ ਜਾਊ, ਤੁਹਾਡੀ ਇੱਜ਼ਤ ਨਿਲਾਮ ਕਰ ਦਿੱਤੀ ਜਾਊ। ਉਹ ਦੋਨੋਂ ਲੜਕੀਆਂ ਭੱਠੇ ਤੋਂ ਰੋਂਦੀਆਂ ਰੋਂਦੀਆਂ ਘਰ ਵੱਲ ਆਉਂਦੀਆਂ ਨੇ, ਪਰ ਘਰੇ ਆ ਕੇ ਆਪਣੇ ਪਰਿਵਾਰ ਨੂੰ ਨਹੀਂ ਦੱਸਦੀਆਂ। ਆਪਣੇ ਮਾਂ-ਬਾਪ ਨੂੰ ਖਾਣਾ ਖਵਾਉਂਦੀਆਂ ਨੇ, ਪਰ ਉਹਨਾਂ ਦੇ ਦਿਮਾਗ ਦੇ ਵਿੱਚ ਉਹੀ ਘਟਨਾ ਚੱਲ ਰਹੀ ਹੁੰਦੀ ਹੈ ਜੋ ਉਹਨਾਂ ਨਾਲ ਦਰਿੰਦਗੀ ਹੋਈ ਹੁੰਦੀ ਹੈ। ਤੇ ਫਿਰ ਉਹ ਆਪਣੇ ਮਾਂ-ਬਾਪ ਨੂੰ ਖਾਣਾ ਖਵਾਉਣ ਤੋਂ ਬਾਅਦ ਕਹਿੰਦੀਆਂ ਕਿ ਅਸੀਂ ਟਹਿਲ ਕੇ ਆਉਣੀ ਆ। ਫਿਰ ਉਹ ਘਰੋਂ ਬਾਹਰ ਨਿਕਲ ਜਾਂਦੀਆਂ ਨੇ। ਉਸ ਤੋਂ ਬਾਅਦ ਉਹ ਕੁੜੀਆਂ ਘਰੇ ਨਹੀਂ ਪਰਤਦੀਆਂ। ਪਰਿਵਾਰ ਉਹਨਾਂ ਨੂੰ ਲੱਭਦਾ ਹੈ, ਸਾਰੀ ਰਾਤ ਲੱਭਦੇ ਰਹਿੰਦੇ ਆ, ਪਰ ਕੁੜੀਆਂ ਵਾਪਸ ਨਹੀਂ ਆਈਆਂ ਤੇ ਨਾ ਹੀ ਪਰਿਵਾਰ ਨੂੰ ਮਿਲੀਆਂ। ਭਾਲ ਕਰਦਿਆਂ ਨੂੰ ਸਵੇਰ ਹੋ ਜਾਂਦੀ ਹੈ, ਪਰ ਉਹਨਾਂ ਦੀਆਂ ਬੇਟੀਆਂ ਨਹੀਂ ਮਿਲਦੀਆਂ। ਸਵੇਰ ਹੋਣ ਤੋਂ ਬਾਅਦ ਕਿਸੇ ਨੇ ਦੱਸਿਆ ਕਿ ਉਸ ਭੱਠੇ ਤੋਂ ਤਿੰਨ ਸੌ ਮੀਟਰ ਦੂਰ ਇੱਕ ਬੇਰੀ ਦੇ ਦਰਖਤ ਦੇ ਉੱਤੇ ਦੋ ਲਾਸ਼ਾਂ ਲਟਕ ਰਹੀਆਂ, ਜੋ ਦੋ ਕੁੜੀਆਂ ਨੇ, ਤੇ ਉਹਨਾਂ ਨੇ ਆਪਣੇ ਗਲ ਦੇ ਵਿੱਚ ਚੁੰਨੀ ਪਾ ਕੇ ਫਾਹਾ ਲੈ ਲਿਆ। ਤਾਂ ਮਾਂ-ਬਾਪ ਮੌਕੇ ਤੇ ਜਾਂਦੇ ਨੇ, ਜਾ ਕੇ ਦੇਖਦੇ ਨੇ, ਚੀਕਾਂ ਰੌਲੀ ਪੈ ਜਾਂਦੀ ਹੈ, ਧਾਹਾਂ ਮਾਰ-ਮਾਰ ਕੇ ਰੋਂਦੇ ਨੇ। ਸ਼ਾਇਦ ਇਸ ਗੱਲ ਦਾ ਪਤਾ ਹੀ ਨਹੀਂ ਲੱਗਣਾ ਸੀ ਕਿ ਇਹ ਕੁੜੀਆਂ ਨੇ ਆਤਮ ਹੱਤਿਆ ਕਿਉਂ ਕੀਤੀ ਹੈ, ਪਰ ਉਹਨਾਂ ਨੇ ਇਹ ਸਾਰੀ ਗੱਲ ਆਪਣੇ ਇੱਕ ਰਿਸ਼ਤੇਦਾਰ ਨੂੰ ਦੱਸੀ ਸੀ ਤੇ ਉਹ ਰਿਸ਼ਤੇਦਾਰ ਵੀ ਮੌਕੇ ਤੇ ਆ ਜਾਂਦਾ ਹੈ। ਤਾਂ ਰਿਸ਼ਤੇਦਾਰ ਦੱਸਦਾ ਹੈ ਕਿ ਇਹਨਾਂ ਦੇ ਨਾਲ ਭੱਠੇ ਵਾਲੇ ਠੇਕੇਦਾਰ ਨੇ ਦਰਿੰਦਗੀ ਕੀਤੀ ਹੈ।
ਤੇ ਇਹਨਾਂ ਨੂੰ ਸ਼ਰਾਬ ਵੀ ਪਿਆਈ ਸੀ, ਇਹਨਾਂ ਦਾ ਬਲਾਤਕਾਰ ਹੋਇਆ ਤੇ ਇਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਸੀ ਕਿ ਜੇ ਤੁਸੀਂ ਕਿਸੇ ਨੂੰ ਦੱਸੋਗੀਆਂ ਤਾਂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਬਰਬਾਦ ਕਰ ਦਿਆਂਗੇ। ਇਹ ਗੱਲਾਂ ਹੋ ਹੀ ਰਹੀਆਂ ਸੀ ਤੇ ਮੌਕੇ ਤੇ ਭੱਠੇ ਵਾਲੇ ਆ ਜਾਂਦੇ ਨੇ, ਠੇਕੇਦਾਰ ਆ ਜਾਂਦੇ ਨੇ ਤੇ ਫਿਰ ਉਹ ਪਰਿਵਾਰ ਨੂੰ ਧਮਕੀਆਂ ਦੇਣ ਲੱਗਦੇ ਨੇ ਕਿ ਤੁਸੀਂ police ਅੱਗੇ ਕੁਝ ਵੀ ਨਹੀਂ ਕਹਿਣਾ, ਤੁਸੀਂ police ਅੱਗੇ ਮੂੰਹ ਨਹੀਂ ਖੋਲ੍ਹਣਾ। ਫਿਰ police ਆ ਜਾਂਦੀ ਹੈ ਤੇ police ਨੂੰ ਮਾਂ-ਬਾਪ ਸਾਰਾ ਕੁਝ ਦੱਸ ਦਿੰਦੇ ਨੇ। ਫਿਰ ਠੇਕੇਦਾਰ ਨੂੰ ਅਤੇ ਉਸ ਦੇ ਮੁੰਡੇ ਨੂੰ ਤੇ ਭਾਣਜੇ ਨੂੰ police ਗ੍ਰਿਫਤਾਰ ਕਰ ਲੈਂਦੀ ਹੈ। ਠੇਕੇਦਾਰ ਦਾ ਨਾਂ ਰਾਮ ਸਰੂਪ ਹੁੰਦਾ ਹੈ, ਭਾਣਜੇ ਦਾ ਨਾਂ ਸੰਜੂ ਹੁੰਦਾ ਤੇ ਠੇਕੇਦਾਰ ਦੇ ਮੁੰਡੇ ਦਾ ਨਾਂ ਰੱਜੂ ਹੁੰਦਾ ਹੈ। ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ ਤੇ ਲਾਸ਼ਾਂ ਦਾ ਪੋਸਟਮਾਰਟਮ ਕਰਵਾਇਆ ਜਾਂਦਾ ਹੈ। ਪੋਸਟਮਾਰਟਮ ਦੇ ਵਿੱਚ ਸਾਬਤ ਹੋ ਜਾਂਦਾ ਹੈ ਕਿ ਉਹਨਾਂ ਦੇ ਨਾਲ ਰੇਪ ਹੋਇਆ ਹੈ ਤੇ ਫਿਰ ਉਸ ਤੋਂ ਬਾਅਦ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਂਦਾ ਹੈ। ਪਰ ਇਹ ਗੱਲ ਇੱਥੇ ਹੀ ਨਹੀਂ ਰੁਕੀ। ਉਸ ਤੋਂ ਬਾਅਦ ਫਿਰ ਉਸ ਮੁਲਜ਼ਮਾਂ ਦੇ ਘਰ ਦੇ ਇਹ ਪਰਿਵਾਰ ਕੋਲ ਆਉਂਦੇ ਨੇ ਤੇ ਇਹਨਾਂ ਨੂੰ ਧਮਕੀਆਂ ਦਿੰਦੇ ਨੇ ਕਿ ਤੁਸੀਂ ਆਪਣੇ ਬਿਆਨ ਮੁੱਕਰ ਜਾਓ, ਤੁਸੀਂ ਕੇਸ ਵਾਪਸ ਲੈ ਜਾਓ, ਨਹੀਂ ਤੁਹਾਡੇ ਨਾਲ ਬਹੁਤ ਬੁਰਾ ਹੋਵੇਗਾ, ਤੁਸੀਂ ਸੋਚਿਆ ਵੀ ਨਹੀਂ ਹੋਵੇਗਾ ਜੋ ਤੁਹਾਡੇ ਨਾਲ ਅਸੀਂ ਕਰਾਂਗੇ। ਸਾਡੇ ਕੋਲ ਤੁਹਾਡੀਆਂ ਬੇਟੀਆਂ ਦੀਆਂ ਵੀਡੀਓ ਨੇ, ਉਹਨਾਂ ਦੀਆਂ ਫੋਟੋਆਂ ਨੇ, ਅਸੀਂ ਉਹ ਵਾਇਰਲ ਕਰ ਦੇਵਾਂਗੇ ਤੇ ਤੁਹਾਡੀ ਇੱਜ਼ਤ ਨੂੰ ਨਿਲਾਮ ਕਰ ਦੇਵਾਂਗੇ। ਇਹ ਗੱਲ ਫਿਰ ਉਹ ਲਾਚਾਰ ਮਾਂ-ਬਾਪ ਜਾ ਕੇ police ਨੂੰ ਦੱਸਦੇ ਨੇ। police ਉਹ ਮੋਬਾਈਲ ਵੀ ਬਰਾਮਦ ਕਰਦੀ ਹੈ ਤੇ ਉਸ ਦੇ ਵਿੱਚ ਫੋਟੋਆਂ ਵੀ ਹੁੰਦੀਆਂ ਤੇ ਵੀਡੀਓ ਵੀ ਹੁੰਦੀ ਹੈ। ਫਿਰ ਉਸ ਮੋਬਾਈਲ ਨੂੰ ਫੋਰੈਂਸਿਕ ਲੈਬ ਦੇ ਵਿੱਚ ਭੇਜਿਆ ਜਾਂਦਾ ਹੈ ਤੇ police ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਅਸੀਂ ਕਾਰਵਾਈ ਕਰਾਂਗੇ। ਇਹ ਗੱਲ ਫਿਰ ਪਰਿਵਾਰ ਨੂੰ ਪਤਾ ਲੱਗਦੀ ਹੈ ਉਸ ਮੁਲਜ਼ਮਾਂ ਦੇ ਕਿ ਇਹ ਮਾਂ-ਬਾਪ ਫੇਰ police ਦੇ ਵਿੱਚ ਗਏ ਨੇ ਤੇ ਉਹ ਫੇਰ ਆਉਂਦੇ ਨੇ, ਫੇਰ ਪਰਿਵਾਰ ਨੂੰ ਧਮਕਾਉਂਦੇ ਨੇ ਕਿ ਤੁਸੀਂ ਸਾਨੂੰ ਜਾਣਦੇ ਨਹੀਂ, ਤੁਸੀਂ ਸਾਡੇ ਕੋਲ ਭੱਠੇ ਤੇ ਕੰਮ ਕਰਦੇ ਹੋ, ਤੁਸੀਂ ਸਾਡੇ ਨੌਕਰ ਹੋ ਤੇ ਸਾਡੇ ਕੋਲ ਬਹੁਤ ਪੈਸਾ ਹੈ, ਸਾਡੀ ਬੜੀ ਪਾਵਰ ਹੈ, ਤੁਸੀਂ ਸਾਡਾ ਮੁਕਾਬਲਾ ਨਹੀਂ ਕਰ ਸਕਦੇ। ਇਸ ਲਈ ਬਿਹਤਰੀ ਇਹਦੇ ਵਿੱਚ ਹੈ ਕਿ ਤੁਸੀਂ ਇਸ ਕੇਸ ਨੂੰ ਵਾਪਸ ਲੈ ਲਵੋ, ਆਪਣੇ ਬਿਆਨ ਮੁੱਕਰ ਜਾਓ। ਪੈਸੇ ਦਾ ਲਾਲਚ ਵੀ ਦਿੱਤਾ ਗਿਆ, ਪਰ ਉਹ ਗਰੀਬ ਸੀ, ਲਾਲਚੀ ਨਹੀਂ ਸੀ। ਉਹਨਾਂ ਨੇ ਪੈਸੇ ਨੂੰ ਵੀ ਠੁਕਰਾ ਦਿੱਤਾ ਤੇ ਫਿਰ ਉਹਨਾਂ ਮੁਲਜ਼ਮਾਂ ਦੇ ਪਰਿਵਾਰ ਵਾਲਿਆਂ ਨੇ ਉਹਨਾਂ ਨੂੰ ਹੋਰ ਧਮਕਾਇਆ ਤੇ ਇੱਥੋਂ ਤੱਕ ਕਿ ਉਹਨਾਂ ਦੀ ਕੁੱਟਮਾਰ ਵੀ ਕੀਤੀ। ਕੁੱਟਮਾਰ ਕਰਨ ਤੋਂ ਬਾਅਦ ਉਹਨਾਂ ਨੂੰ ਕਹਿ ਕੇ ਗਏ ਕਿ ਜੇ ਤੁਸੀਂ ਨਾ ਸੁਧਰੇ, ਜੇ ਤੁਸੀਂ ਕੇਸ ਵਾਪਸ ਨਾ ਲਿੱਤਾ, ਬਿਆਨ ਨਾ ਮੁੱਕਰੇ, ਇਹ ਤਾਂ ਟ੍ਰੇਲਰ ਹੀ ਹੈ, ਇਸ ਤੋਂ ਬਾਅਦ ਤੁਹਾਡੀਆਂ ਬੇਟੀਆਂ ਦੀਆਂ ਵੀਡੀਓ ਵਾਇਰਲ ਹੋਣਗੀਆਂ ਤੇ ਤੁਹਾਡੀ ਸਾਰੇ ਕਿਤੇ ਬਦਨਾਮੀ ਕੀਤੀ ਜਾਊ, ਜਾਂ ਫਿਰ ਤੁਹਾਡਾ ਹਸ਼ਰ ਤੁਹਾਡੀਆਂ ਬੇਟੀਆਂ ਵਾਲਾ ਹੋਵੇਗਾ। ਜਦੋਂ ਇਹ ਧਮਕੀਆਂ ਉਹ ਮੁਲਜ਼ਮਾਂ ਦੇ ਪਰਿਵਾਰ ਵਾਲੇ ਦੇ ਕੇ ਗਏ ਤਾਂ ਉਹਨਾਂ ਦੋਹਾਂ ਪਰਿਵਾਰਾਂ ਦੇ ਵਿੱਚੋਂ ਇੱਕ ਪਰਿਵਾਰ ਦਾ ਮੁਖੀਆ ਟੁੱਟ ਗਿਆ। ਪਰ police ਨੇ ਇਹ ਨਹੀਂ ਸੋਚਿਆ ਕਿ ਜਦੋਂ ਸਾਡੇ ਕੋਲੇ ਬਾਰ-ਬਾਰ ਆ ਕੇ ਕਹਿ ਰਹੇ ਨੇ ਕਿ ਸਾਨੂੰ ਉਹ ਮੁਲਜ਼ਮਾਂ ਦੇ ਘਰ ਵਾਲੇ ਧਮਕੀਆਂ ਦਿੰਦੇ ਨੇ ਕਿ ਅਸੀਂ ਇਸ ਪਰਿਵਾਰ ਨੂੰ ਸੁਰੱਖਿਆ ਹੀ ਮੁਹੱਈਆ ਕਰਵਾ ਦਈਏ, ਇਸ ਗੱਲ ਵੱਲ police ਨੇ ਕੋਈ ਧਿਆਨ ਨਹੀਂ ਦਿੱਤਾ। ਜਦੋਂ ਇੰਨਾ ਕੁਝ ਹੋਇਆ ਤਾਂ ਉਹਨਾਂ ਪਰਿਵਾਰਾਂ ਦੇ ਵਿੱਚੋਂ ਇੱਕ ਪਰਿਵਾਰ ਦਾ ਮੁਖੀ ਟੁੱਟ ਗਿਆ ਤੇ ਉਹ ਸਾਰੀ ਰਾਤ ਰੋਂਦਾ ਰਿਹਾ। ਰੋਣ ਤੋਂ ਬਾਅਦ ਸਵੇਰੇ ਉਹ ਆਪਣੇ ਘਰੋਂ ਬਾਹਰ ਨਿਕਲਿਆ ਤੇ ਜਿਸ ਜਗ੍ਹਾ ਤੇ ਉਹਨਾਂ ਦੀਆਂ ਬੇਟੀਆਂ ਨੇ ਫਾਹਾ ਲਿੱਤਾ ਸੀ, ਉਸ ਤੋਂ ਦੋ ਸੌ ਮੀਟਰ ਦੂਰ ਇੱਕ ਦਰਖਤ ਉੱਤੇ ਉਸ ਨੇ ਵੀ ਆਪਣੇ ਆਪ ਨੂੰ ਫਾਹਾ ਲਾ ਲਿਆ ਤੇ ਆਪਣੀ ਜੀਵਨ ਲੀਲਾ ਖਤਮ ਕਰ ਲਿੱਤੀ। ਇਹ ਕਲੈਣਾ ਦਿਨ ਸੀ ਦੋ ਮਾਰਚ ਦੋ ਹਜ਼ਾਰ ਚੌਵੀ ਦਾ, ਜਦੋਂ ਇੱਕ ਬੇਟੀ ਦਾ ਲਾਚਾਰ ਪਿਓ ਫਾਹਾ ਲੈ ਲੈਂਦਾ ਹੈ। ਇਹ ਦੋ ਰੇਪ ਜਾਂ ਤਿੰਨ ਮੌਤਾਂ ਨਹੀਂ, ਇਹ ਪੂਰੇ ਪਰਿਵਾਰ ਦੀ ਮੌਤ ਹੈ, ਕਿਉਂਕਿ ਇਹ ਜ਼ਖਮ ਉਹਨਾਂ ਨੂੰ ਜ਼ਿੰਦਗੀ ਭਰ ਦੁੱਖ ਦੇਣਗੇ। ਉਹ ਸਾਰੀ ਜ਼ਿੰਦਗੀ ਇਸ ਗੱਲ ਨੂੰ ਭੁੱਲ ਨਹੀਂ ਸਕਦੇ। ਪਰ ਇਸ ਦੇ ਉਲਟ ਜੇ ਕਿਤੇ ਇਹ ਕਿਸੇ ਅਮੀਰ ਘਰਾਣੇ ਨਾਲ ਜਾਂ ਕਿਸੇ ਸੈਲੀਬ੍ਰਿਟੀ ਨਾਲ ਹੋਇਆ ਹੁੰਦਾ ਹੈ ਤਾਂ police ਨੇ ਉਹਨਾਂ ਨੂੰ ਸੁਰੱਖਿਆ ਵੀ ਪ੍ਰਦਾਨ ਕਰਨੀ ਸੀ ਤੇ ਮੀਡੀਆ ਨੇ ਵੀ ਇਹ ਗੱਲ ਪੂਰੇ ਜ਼ੋਰ ਸ਼ੋਰ ਨਾਲ ਚੱਕਣੀ ਸੀ। ਸਾਡੇ ਕਹਿਣ ਦਾ ਇਹ ਮਤਲਬ ਨਹੀਂ ਕਿ ਇਹ ਮੰਦਭਾਗੀ ਘਟਨਾ, ਇਹ ਮਾੜੀ ਘਟਨਾ ਕਿਸੇ ਅਮੀਰ ਨਾਲ ਜਾਂ ਕਿਸੇ ਸੈਲੀਬ੍ਰਿਟੀ ਨਾਲ ਹੋਵੇ, ਪਰ ਸਾਡੇ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਵੀ ਕਿਸੇ ਨਾਲ ਕੋਈ ਮੰਦਭਾਗੀ ਘਟਨਾ ਹੁੰਦੀ ਹੈ ਤਾਂ ਉਸ ਨਾਲ ਵੀ ਉੱਦਾਂ ਹੀ police ਨੂੰ, ਮੀਡੀਆ ਨੂੰ ਖੜਨਾ ਚਾਹੀਦਾ ਹੈ। police ਨੇ ਤਾਂ ਉਹਨਾਂ ਪਰਿਵਾਰਾਂ ਨੂੰ ਸੁਰੱਖਿਆ ਦੇਣਾ ਵੀ ਮੁਨਾਸਿਬ ਨਹੀਂ ਸਮਝਿਆ, ਜਿਸ ਦਾ ਨਤੀਜਾ ਇਹ ਹੋਇਆ ਕਿ ਉਹਨਾਂ ਗਰੀਬ ਪਰਿਵਾਰਾਂ ਦੇ ਵਿੱਚੋਂ ਇੱਕ ਹੋਰ ਬੰਦਾ ਫਾਹਾ ਲਾ ਕੇ ਮਰ ਗਿਆ। ਸੋ ਇੱਥੇ ਆਪਣੀ ਵੀ ਜ਼ਿੰਮੇਵਾਰੀ ਬਣਦੀ ਹੈ, ਜਦੋਂ ਕੋਈ ਐਦਾਂ ਦੀ ਵੀਡੀਓ, ਜਦੋਂ ਕੋਈ ਐਦਾਂ ਦੀ ਖਬਰ ਆਉਂਦੀ ਹੈ ਤਾਂ ਆਪਾਂ ਸੋਸ਼ਲ ਮੀਡੀਆ ਚਲਾਉਂਦੇ ਹਾਂ, ਉਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਆ ਕਰੋ, ਤਾਂ ਜੋ ਉਹ ਖਬਰਾਂ ਉੱਪਰ ਤੱਕ ਜਾਣ, ਤਾਂ ਜੋ ਉਹ ਖਬਰਾਂ ਹਰ ਇੱਕ ਬੰਦੇ ਨੂੰ ਪਤਾ ਲੱਗਣ। ਉਹਨਾਂ ਘਟਨਾਵਾਂ 'ਤੇ ਗੌਰ ਕਰਨਾ, ਉਹਨਾਂ ਮੁਲਜ਼ਮਾਂ ਨੂੰ ਸਜ਼ਾ ਦੇਣਾ police ਦੀ ਅਤੇ ਅਦਾਲਤ ਦੀ ਜ਼ਿੰਮੇਵਾਰੀ ਬਣ ਜਾਵੇ। ਨਹੀਂ ਤਾਂ ਫਿਰ ਦਿਨ ਪੈਂਦੇ ਨੇ, ਗਰੀਬ ਬੰਦਾ ਕਦ ਤੱਕ ਕੇਸ ਲੜੂ? ਸਬੂਤ ਮਿਟਾਏ ਜਾਂਦੇ ਨੇ, ਗਵਾਹ ਖਰੀਦੇ ਜਾਂਦੇ ਨੇ ਤੇ ਆਖਰ ਵਿੱਚ ਗਰੀਬ ਬੰਦੇ ਦੇ ਪੱਲੇ ਕੁਝ ਨਹੀਂ ਪੈਂਦਾ, ਉਸ ਦੀਆਂ ਜੁੱਤੀਆਂ ਘਸ ਜਾਂਦੀਆਂ ਨੇ ਤੇ ਆਖਰ ਨੂੰ ਉਹ ਥੱਕ ਹਾਰ ਕੇ ਬੈਠ ਜਾਂਦਾ ਹੈ। ਸੋ ਤੁਹਾਡੇ ਇਸ ਘਟਨਾ ਦੇ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।